Hello guys, welcome to my new video. ਤੇ ਗਾਇਜ਼, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜੋਤੀ ਦੀ ਮੰਮੀ ਐਡਮਿਟ ਆ ਹਸਪੀਟਲ ਦੇ ਵਿੱਚ, ਤੇ ਹਸਪੀਟਲ ਦੇ ਵਿੱਚ ਹੁਣ ਵੀ ਅਸੀਂ ਗਏ ਸੀਗੇ ਜੀ, ਉਹਨਾਂ ਰੋਟੀ ਰੂਟੀ ਦੇ ਕੇ ਆ ਗਏ ਆ। ਤੇ ਰੋਟੀ ਰੂਟੀ ਦੇਣ ਤੋਂ ਬਾਅਦ ਤੇ ਕੱਲ੍ਹ ਨਾ ਕਈਆਂ ਬੰਦਿਆਂ ਨੇ ਪੈਸੇ ਭੇਜੇ ਸੀਗੇ ਜੀ। ਆਪਾਂ ਐਵੇਂ ਕਹਦੇ ਕਿ ਨਹੀਂ ਭੇਜੇ ਸੀਗੇ, ਕਿਉਂਕਿ ਕਈ ਬੰਦੇ ਪੁੱਛ ਵੀ ਰਹੇ ਸੀਗੇ ਕਿ ਭਾਜੀ ਪੈਸੇ ਆ ਗਏ ਕਿ ਨਹੀਂ ਆ ਗਏ, ਵੀਰ ਜੀ ਪੈਸੇ ਆ ਗਏ ਕਿ ਨਹੀਂ ਆ ਗਏ। ਬਟ ਇਹ ਕਿ ਉਹਨਾਂ ਨੂੰ ਹੁਣ ਕਮੈਂਟਾਂ ਵਿੱਚ ਕਈਆਂ ਨੂੰ ਤਾਂ ਰਿਪਲਾਈ ਦੇਤਾ ਸੀਗਾ ਤੇ ਕਈਆਂ ਨੂੰ ਰਿਪਲਾਈ ਦੇ ਨਹੀਂ ਪਾਏ ਅਸੀਂ, ਠੀਕ ਹੈ ਜੀ। ਤੇ ਪਹਿਲੀ ਤੀ ਚੀਜ਼ ਇਹ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਪੈਸੇ ਦਿੱਤੇ ਨੇ ਜਾਂ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਸਾਨੂੰ ਆਏ ਨੇ, ਤੁਹਾਨੂੰ ਪਹਿਲਾਂ ਅਸੀਂ ਉਹ ਦੱਸ ਦਿੰਦੇ ਹਾਂ ਕਿ ਸਾਨੂੰ ਕਿਹਨਾਂ ਕਿਹਨਾਂ ਨੇ ਪੈਸੇ ਦਿੱਤੇ ਨੇ ਤੇ ਕਿਹਨਾਂ ਕਿਹਨਾਂ ਦੇ ਕਿੰਨੇ ਕਿੰਨੇ ਪੈਸੇ ਆਏ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਵੀਰ ਜੀ ਤੁਹਾਨੂੰ ਅੱਗੇ ਦੱਸਦਾ ਮੈਂ, ਠੀਕ ਹੈ ਜੀ। ਇੱਕ ਮਿੰਟ ਰੁਕੋ, ਇੱਕ ਸੈਕਿੰਡ ਬਾਅਦ। ਆ ਲਓ ਜੀ। ਪਹਿਲਾਂ ਜੀ ਸਭ ਤੋਂ ਆ ਰਹੇ ਸਭ ਤੋਂ ਪਹਿਲਾਂ ਜੀ ਆਏ ਨੇ, ਇਹ ਕਿੱਥੇ ਗਏ ਹੋ ਭਾਜੀ? ਸਿੰਦਰੀ ਤੱਕ, ਸਿੰਦਰੀ ਤੱਕ ਭਾਜੀ ਨੇ ਆ। ਇਹਨਾਂ ਦਾ ਮੈਂ ਇੱਥੇ ਸਕਰੀਨਸ਼ਾਟ ਲਾ ਦੂੰਗਾ ਜੀ, ਇੱਥੇ ਸਾਰਿਆਂ ਦਾ ਲਾ ਦੂੰਗਾ ਇੱਕ ਤਰ੍ਹਾਂ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜੀ ਸਿੰਦਰੀ ਤੱਕ ਭਾਜੀ ਦੇ ਆਏ ਨੇ, ਇਹਨਾਂ ਦੇ ਆਏ ਨੇ ਪੰਜ ਸੌ ਰੁਪਏ ਆਏ ਜੀ, ਠੀਕ ਹੈ ਜੀ। ਦੂਸਰੇ ਜੀ ਸਭ ਤੋਂ ਵੱਡੀ ਗੱਲ ਜੀ, ਮੀਨੂ ਸ਼ੀਰਾ ਦੇ ਪੈਸੇ ਆਏ ਨੇ ਜੀ। ਮੀਨੂ ਸ਼ੀਰਾ ਦੇਖੋ ਜੀ, ਆ ਲਿਖਿਆ ਮੀਨੂ ਸ਼ਰਨ ਨੜਿੰਨਵੇਂ ਲਿਖਿਆ ਹੋਇਆ ਜੀ। ਇਹਨਾਂ ਨੇ ਪੰਜ ਸੌ ਰੁਪਏ ਪਾਏ ਸੀਗੇ ਮੀਨੂ ਸ਼ੀਰਾ ਜੀ ਨੇ। ਤੇ ਉਸ ਤੋਂ ਬਾਅਦ ਫਿਰ ਆਏ ਜੀ ਰਣਜੀਤ ਕੌਰ ਜੀ ਦੇ ਆਏ ਨੇ ਪੰਜ ਸੌ ਰੁਪਏ, ਇਹਨਾਂ ਨੇ ਜ- ਪਾਏ ਸੀਗੇ ਜੀ। ਰਣਜੀਤ ਕੌਰ ਦੇਖੋ ਜੀ ਲਿਖਿਆ ਜੀ ਦਸ ਜਨਵਰੀ ਲਿਖਿਆ, ਤਰੀਕ ਵੀ ਨਾਲ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਮਮਤਾ ਸ਼ਰਮਾ ਜੀ ਨੇ, ਇਹਨਾਂ ਨੇ ਦੋ ਸੌ ਰੁਪਏ ਪਾਏ ਸੀਗੇ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਹਜੇ ਜੀ ਇੱਕ ਹੈਗੇ ਇੰਦਰਜੀਤ, ਇੰਦਰਦੀਪ ਕੌਰ, ਇੰਦਰਦੀਪ ਕੌਰ ਨੇ ਕੋਈ ਇੱਕ, ਇਹਨਾਂ ਦੇ ਆਏ ਸੀਗੇ ਜੀ, ਠੀਕ ਹੈ ਜੀ। ਤੇ ਇਹ ਉਹ ਸੀਗੇ ਜੀ ਕਿ ਜਿਨ੍ਹਾਂ ਨੇ ਅਸੀਂ ਕੱਲ੍ਹ ਜਿਹੜੀ ਵੀਡੀਓ ਬਣਾਈਆਂ ਸੀਗੀਆਂ ਜੀ, ਉਹਨਾਂ ਨੇ ਜਿਨ੍ਹਾਂ ਨੇ ਸਾਨੂੰ ਪੈਸੇ ਪਾਏ ਸੀਗੇ। ਤੇ ਉਸ ਤੋਂ ਬਾਅਦ ਇਹ ਹੈ ਕਿ ਹੁਣ ਅੱਗੇ ਇਹਦੀ ਮੰਮੀ ਦੀ ਹਾਲਤ ਕਿਹੋ ਜਿਹੀ ਆ, ਉਹ ਪਹਿਲਾਂ ਤੁਸੀਂ ਉਹ ਹਾਲਤ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਦੱਸਦਾ ਜੀ। ਗਾਇਜ਼ ਆ ਦੇਖੋ, ਮੰਮੀ ਨੂੰ ਅਸੀਂ ਦਵਾਈ ਦਵਾਈ ਦਿੱਤੀ ਸੀਗੀ ਤੇ ਦਵਾਈ ਦਵਾਈ ਦੇ ਕੇ ਆ ਦੇਖੋ ਮੂੰਹ ਦੇਖੋ ਕਿੰਨਾ ਸੁੱਜਿਆ ਪਿਆ ਇਹਨਾਂ ਦਾ। ਤੇ ਬਾਕੀ ਇਹ ਕਿ ਦੋ ਤਿੰਨ ਦਿਨ ਹੋ ਗਏ ਇਹਨਾਂ ਨੂੰ ਕੁਝ ਨਹੀਂ ਖਾਧਾ। ਜੋਤੀ ਬੈਠੀ ਹੈ ਵਿਚਾਰੀ ਇੱਥੇ, ਤੇ ਹੁਣ ਦਵਾਈ ਦਵਾਈ ਦੇ ਕੇ ਗਏ ਸੀ। ਇਹ ਸੁੱਤੇ ਪਏ ਸੀ ਜਦ ਅਸੀਂ ਇਹਨਾਂ ਦੇ ਕੋਲ ਗਏ ਸੀਗੇ। ਬਾਕੀ ਇਹ ਗਲੂਕੋਸ਼ ਲੱਗੇ ਹੋਏ ਆ, ਕੰਬਲ ਕੁੰਬਲ ਦਿੱਤਾ, ਸਭ ਕੁਝ ਦਿੱਤਾ ਵਾ। ਆ ਉਮਾ ਬੈਠੀ ਹੈ ਜੀ। ਆ ਹੁਣ ਇਹਨਾਂ ਨੇ ਉੱਪਰ ਰੈਫਰ ਕਰਤਾ ਵਾ ਇੱਥੇ, ਤੇ ਇਸ ਕਰਕੇ ਹੁਣ ਕੀ ਕਰੀਏ?
ਆ ਬੈਠੀ ਜੋਤੀ।
ਆ ਜੋਤੀ ਬੈਠੀ ਵਿਚਾਰੀ, ਬਾਕੀ ਉਹ ਪਿੱਛੇ ਹੋਰ ਬੈਠੇ ਆ ਜੀ।
ਗਾਇਜ਼, ਇਹ ਐਕਸਰੇ ਹੈ, ਆ ਐਕਸਰੇ ਕੀਤਾ ਸੀਗਾ।
ਗਾਈਜ਼ ਇਹਨਾਂ ਦੀ ਆ ਐਕਸਰੇ ਆ ਜੀ, ਐਕਸਰੇ ਦੇਖ ਲਓ ਜੀ। ਆ ਜਿੱਥੇ ਤੇ ਬਲੈਕ ਆ ਇੱਥੇ ਤੇ ਠੀਕ ਆ, ਜਿੱਥੇ ਜਿੱਥੇ ਵਾਈਟ ਆ ਜੀ ਉੱਥੇ ਰੇਸ਼ਾ ਜੀ ਸਾਰਾ।
ਆ ਦੇਖੋ ਐਕਸਰੇ
ਆ ਸਾਰਾ ਐਕਸਰੇ ਕੀਤਾ ਸੀ। ਆ ਐਕਸਰੇ ਐਕਸਰੇ ਦਾ ਇਹਨਾਂ ਨੇ ਸਾਢੇ ਪੰਜ ਸੌ ਰੁਪਏ ਲੈ ਲਏ ਆ।
ਕੀ ਹੈਗਾ।
ਆ ਬੈਠੇ ਆ ਦੇਖੋ।
ਤੇ ਗਾਇਜ਼, ਵੀਡੀਓ ਤੁਸੀਂ ਦੇਖ ਹੀ ਲਈ ਆ। ਤੇ ਵੀਡੀਓ ਤੋਂ ਬਾਅਦ ਇਸ ਤਰ੍ਹਾਂ ਕਿ ਹੁਣ ਇਹਦੀ ਮੰਮੀਆਂ ਦੇ ਇੱਕ ਤਾਂ ਜੀ ਉਹਨਾਂ ਨੇ ਜਿਹੜੇ ਟੈਸਟ ਕਰਾਏ ਸੀਗੇ, ਸਾਰੇ ਦੁਬਾਰਾ ਟੈਸਟ ਕਰਾਏ ਨੇ। ਤੇ ਉਸ ਤੋਂ ਬਾਅਦ ਇੱਕ ਜੀ ਉਹਨਾਂ ਦੀ ਉਹ ਕੀ ਹੋਈ ਸੀਗੀ?
ਹੈਂ? ਐਕਸਰਾ।
ਐਕਸਰਾ ਹੋਇਆ ਸੀਗਾ ਜੀ। ਤੇ ਐਕਸਰੇ ਤੋਂ ਬਾਅਦ ਜੀ ਇੱਕ ਉਹਨਾਂ ਦੀ ਫਿਰ ਜਿਹੜੀ ਦਵਾਈਆਂ ਦਵਾਈਆਂ ਜੀ ਛੇ ਸੌ ਪੰਦਰਾਂ ਉਹਦੇ ਪਹਿਲਾਂ ਦੇਣੇ ਸੀ ਮੈਡੀਕਲ ਵਾਲੇ ਦੇ, ਤੇ ਕੁਛ ਕੁ ਜਿਹੜੇ ਹੁਣ ਇਹਦੀ ਜਿਹੜੀ ਛੋਟੀ ਭੈਣ ਉੱਥੇ ਉਮਾ ਵਾ, ਉਹ ਪੈਸੇ ਉਹ ਵੀ ਦੇ ਰਹੀ ਆ। ਤੇ ਮੈਡੀਕਲ ਵਾਲੇ ਦੇ ਤੇਈ ਸੌ ਰੁਪਏ ਕੁਛ ਸੀਗਾ, ਜਿਹਦੇ ਵਿੱਚੋਂ ਉਹਨੇ ਸਤਾਰਾਂ ਸੌ ਰੁਪਏ ਦੇਤਾ ਸੀ, ਬਾਕੀ ਅਜੇ ਕੁਛ ਪੈਸੇ ਮੈਡੀਕਲ ਵਾਲੇ ਦੇ ਖੜੇ ਨੇ। ਤੇ ਬਾਕੀ ਹੁਣ ਇਹ ਹੈ ਕਿ ਜਿੱਥੇ ਇਹਦੀ ਛੋਟੀ ਭੈਣ ਕੰਮ ਕਰਦੀ ਆ, ਤੇ ਛੋਟੀ ਭੈਣ ਉਹਨਾਂ ਨੇ ਨਾ ਕਿਸੇ ਐਨ ਜੀ ਓ 'ਚ ਗੱਲ ਕੀਤੀ ਹੈ। ਉਹਨਾਂ ਜਿੱਥੇ ਇਹਦੀ ਛੋਟੀ ਭੈਣ ਇੱਕ ਦੁਕਾਨ ਦੇ ਵਿੱਚ ਕੰਮ ਕਰਦੀ ਹੈ ਜੀ, ਕੱਪੜਿਆਂ ਦੀ ਦੁਕਾਨ ਦੇ ਵਿੱਚ, ਮਹੀਨੇ ਦਾ ਉਹਨੂੰ ਪੰਜ ਸੌ ਰੁਪਏ ਦਿੰਦੇ ਆ। ਉਹ ਵਿਚਾਰੀ ਆਂਟੀ ਵੀ ਹਮੇਸ਼ਾ ਨਾਲ ਖੜੀ ਰਹੀ ਹੈ, ਜਿੰਨਾ ਕੁ ਹੋਇਆ ਵਿਚਾਰੀ ਤੋਂ ਕੀਤਾ। ਤੇ ਉਹਨਾਂ ਨੇ ਹੁਣ ਕਿਸੇ ਐਨ ਜੀ ਓ ਵਾਲੇ ਨਾਲ ਗੱਲ ਕੀਤੀ ਹੈ, ਤੇ ਐਨ ਜੀ ਓ ਵਾਲੇ ਉਹ ਕਹਿੰਦੇ ਕਿ ਕੱਲ੍ਹ ਆਉਣਗੇ, ਤੇ ਕੱਲ੍ਹ ਆ ਕੇ ਫਿਰ ਜੇ ਕੁਛ ਬਣਦਾ ਹੋਊਗਾ ਤੇ ਦੇਖ ਲਾਂਗੇ, ਤੇ ਜਿਵੇਂ ਫਿਰ ਹੋਊਗਾ ਤੇ ਤੁਹਾਨੂੰ ਕੱਲ੍ਹ ਪਤਾ ਲੱਗ ਹੀ ਜਾਣਾ ਜੀ, ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਪਤਾ ਲੱਗ ਜੂਗਾ। ਤੇ ਦੂਸਰੀ ਗੱਲ ਇਹ ਕਿ ਵੀਰ ਜੀ ਇਹ ਹੈ ਕਿ ਹਜੇ ਹਾਲਤ ਹੈਗੀ ਤੇ ਜੀ ਖਰਾਬ ਹੀ ਆ, ਤੇ ਸੁਧਾਰ ਹਜੇ ਹੈਗਾ ਵਾ, ਬਟ ਇਹ ਹੈ ਕਿ ਸੌ ਵਿੱਚੋਂ ਕਹਿ ਦਿਓ ਜੀ ਦਸ ਕੁ ਪਰਸੈਂਟ ਸੁਧਾਰ ਹੈਗਾ ਵਾ। ਤੇ ਬਾਕੀ ਇਹ ਕਿ ਬਾਕੀ ਜੇ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ ਤਾਂ ਆ ਵੀਰ ਜੀ ਸਕੈਨਰ ਲੱਗੇ ਹੋਏ ਆ, ਤੇ ਤੁਸੀਂ ਹੈਲਪ ਕਰ ਸਕਦੇ ਹੋ। ਤੇ ਬਸ ਇਹ ਹੈ ਕਿ ਜਿਨ੍ਹਾਂ ਜਿਨ੍ਹਾਂ ਵੀ ਸਾਡੇ ਵੀਰਾਂ ਨੇ ਜਾਂ ਭੈਣਾਂ ਨੇ, ਜਿਨ੍ਹਾਂ ਨੇ ਸਾਨੂੰ ਮੌਕੇ ਤੇ ਚਾਹੇ ਜਿੰਨੇ ਵੀ ਹੋਏ ਜੀ ਉਹਨਾਂ ਨੇ ਭੇਜੇ ਨਾ, ਉਹਨਾਂ ਦੇ ਜੀ ਆਹ ਹੱਥ ਜੋੜ ਕੇ ਜੀ ਧੰਨਵਾਦ ਆ ਜੀ। ਬਸ ਇੰਨੀ ਕੁ ਸਪੋਰਟ ਚਾਹੀਦੀ ਹੈ। ਗੱਲ ਇਹ ਕਿ ਦੇਖੋ ਜੀ, ਇੱਕ ਗਰੀਬ ਪਰਿਵਾਰ ਜੀ, ਹਸਪੀਟਲ ਦੇ ਵਿੱਚ ਭੱਜਣਾ ਤਾਂ ਬਹੁਤ ਔਖਾ। ਹਸਪੀਟਲ ਦੇ ਜੀ ਇੰਨੀ ਤਾਂ ਜੀ ਬੰਦੇ ਦੀ ਮਹੀਨੇ ਦੇ ਨਹੀਂ ਹੁੰਦੇ ਜਿੰਨੇ ਉਹਨੇ ਇੱਕ ਦਿਨ 'ਚ ਲੱਗ ਜਾਣੇ ਆ, ਤੇ ਬਹੁਤ ਔਖਾ ਹੋਇਆ। ਹੁਣ ਅੱਜ ਦੀ ਕੱਲ੍ਹ ਰਾਤ ਜੋਤੀ ਰਹੀ ਸੀ ਉੱਥੇ, ਤੇ ਅੱਜ ਦੀ ਰਾਤ ਇਹਦੀ ਛੋਟੀ ਭੈਣ ਉੱਥੇ ਆ, ਤੇ ਹੁਣ ਕੱਲ੍ਹ ਨੂੰ ਆ, ਕੱਲ੍ਹ ਨੂੰ ਸਵੇਰ ਦਾ ਹੁਣ ਪਤਾ ਲੱਗੂਗਾ, ਤੇ ਸਵੇਰੇ ਫਿਰ ਅਸੀਂ ਜਾਵਾਂਗੇ ਤੇ ਸਵੇਰੇ ਫਿਰ ਪਤਾ ਲੱਗੂਗਾ। ਬਾਕੀ ਇਹ ਕਿ ਐਨ ਜੀ ਓ ਵਾਲਿਆਂ ਦੇ ਹੁਣ ਦੇਖੋ ਕਿਹੜੇ ਆਉਂਦੇ ਆ ਜੀ। ਬਾਕੀ ਕਈਆਂ ਨੇ ਕਮੈਂਟ ਵੀ ਕੀਤੇ ਸੀਗੇ ਮਨੁੱਖਤਾ ਦੀ ਸੇ ਸੇਵਾ ਕੋਈ ਐਨ ਜੀ ਓ ਉਹਨਾਂ ਨਾਲ ਗੱਲ ਕਰੋ, ਜਾਂ ਕਿਸੇ ਉਹ ਇੱਕ ਉਹ ਅਨਮੋਲ ਕਵਾਤਰਾ ਜੀ, ਉਹਨਾਂ ਨੂੰ ਮੈਂ ਮੈਂਸ਼ਨ ਵੀ ਕੀਤਾ ਇੱਕ ਸ਼ਾਰਟ ਵੀਡੀਓ 'ਚ। ਤੇ ਬਾਕੀ ਇਹ ਕਿ ਜੇ ਕਿਸੇ ਕੋਲ ਨੰਬਰ ਹੋਵੇ ਇਹਨਾਂ ਦੇ ਤਾਂ ਸਾਨੂੰ ਸੈਂਡ ਕਰ ਦਿਓ, ਮੈਸੇਜ ਕਰ ਦਿਓ। ਤੇ ਬਸ ਗਾਈਜ਼, ਤੇ ਬਾਕੀ ਹੈਲਪ ਕਰ ਦਿਓ ਜੀ ਗਾਈਜ਼ ਜਿੰਨੀ ਵੀ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਇੰਨੇ ਦਿਓ ਇੰਨੇ, ਗਾਈਜ਼ ਜਿੰਨੇ ਤੁਹਾਡੇ ਤੋਂ ਸਰ ਸਕੇ ਨਾ ਤੁਸੀਂ ਓਨੀ ਕੁ ਹੈਲਪ ਕਰ ਦਿਓ, ਜਿੰਨੇ ਤੁਹਾਡੇ ਤੋਂ ਹੋ ਸਕੇ, ਪੰਜਾਹ, ਸੌ, ਦੋ ਸੌ, ਪੰਜ ਸੌ, ਜਿੰਨੇ ਤੁਸੀਂ ਕਰ ਸਕਦੇ ਹੋ ਓਨੀ ਕੁ ਕਰਿਓ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਤੋਂ ਲੈ ਕੇ ਕਰੋ ਜਾਂ ਉਹ ਕਰੋ। ਤੇ ਬਸ ਇੰਨੀ ਕੁ ਹੈ ਜੀ ਰਿਕੁਐਸਟ ਹੈ ਜੀ। ਤੇ ਬਾਕੀ ਜੋਤੀ ਉੱਥੇ ਸਾਰਾ ਦਿਨ ਰਹੀ ਹੈ, ਬਾਕੀ ਜੋਤੀ ਨੂੰ ਤੁਸੀਂ
ਕੱਲ ਮੈਂ ਜਾਊਂਗੀ ਸਾਰਾ ਦਿਨ ਲਈ ਦੁਬਾਰਾ, ਮੇਰੀ ਭੈਣ ਫਿਰ ਘਰ ਜਾਊਗੀ, ਫਿਰ ਮੈਂ ਉੱਥੇ ਦੇਖਾਂਗੀ ਹਾਲਤ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ। ਪਰ ਕੀ ਕਰੀਏ ਹੁਣ, ਜਿੱਦਾਂ ਮਜਬੂਰੀਆਂ ਤਾਂ ਕੱਢਣੀਆਂ ਪੈਣੀਆਂ, ਬਹੁਤ ਔਖਾ ਹੈ, ਬਹੁਤ ਜ਼ਿਆਦਾ।
ਮੈਂ ਤਾਂ ਬਈ ਤਬੀਅਤ ਖਰਾਬ ਹੀ ਮੇਰੀ ਹੋ ਗਈ ਇਸ ਹਸਪੀਟਲ 'ਚ ਦੇਖ ਕੇ ਤਬੀਅਤ। ਕਦੇ ਗਏ ਨਹੀਂ ਇੱਦਾਂ ਕੁਛ ਵੀ, ਤੁਹਾਨੂੰ ਪਤਾ ਹੀ ਆ, ਹਾਲਤ ਡਾਊਨ ਹੋ ਜਾਂਦੀ ਹੈ ਬੰਦੇ ਦੀ। ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਬਹੁਤ।
ਇਹ ਵੀ ਗਾਈਜ਼ ਹੁਣ ਕੱਲ੍ਹ ਰਾਤ ਉੱਥੇ ਵੀ ਸਾਰੀ ਰਾਤ ਰਹੀ ਹੈ ਤੇ ਬਿਮਾਰ ਇਹ ਵੀ ਮੈਨੂੰ ਲੱਗਦਾ ਥੋੜ੍ਹੀ ਬਹੁਤ ਬਿਮਾਰ ਹੋ ਗਈ ਇਹ, ਕਿਉਂਕਿ ਇਹਦੇ ਵੀ ਨੱਕ ਨੁੱਕ ਚੱਲਣ ਲੱਗ ਗਏ ਆ ਤੇ ਸਿਰ ਕਹਿੰਦੀ ਦੁਖਦਾ ਪਿਆ। ਤੇ ਦੂਸਰੀ ਇਹ ਕਿ ਕੱਲ੍ਹ ਦਿਨੇ ਵੀ ਸੁੱਤੀ ਨਹੀਂ ਗੀ, ਕੱਲ੍ਹ ਦਿਨੇ ਵੀ ਮੰਮੀ ਨੂੰ ਉਲਟੀਆਂ, ਟੱਟੀਆਂ, ਪਿਸ਼ਾਬ ਕਰਾਉਂਦੀ ਰਹੀ ਹੈ। ਰਾਤ ਨੂੰ ਵੀ ਇਹ ਗਾਈਜ਼ ਇੱਦਾਂ ਹੀ ਹੋਇਆ ਤੇ ਰਾਤ ਨੂੰ ਸਾਰੀ ਰਾਤ ਉੱਥੇ ਰਹੀ ਆ। ਹੁਣ ਦਿਨੇ ਸਵੇਰੇ ਆਈ ਹੈ, ਸਵੇਰੇ ਆ ਕੇ ਨੇ ਸਾਰਾ ਕੰਮ ਕੁਮ ਕਰਕੇ ਉਸ ਤੋਂ ਬਾਅਦ ਇਹ ਤਿੰਨ ਸਾਢੇ ਤਿੰਨ ਵਿਹਲੀ ਹੋਈ ਹੈ ਤੇ ਥੋੜ੍ਹੀ ਦੇਰ ਘੰਟਾ ਕੁ ਇਹ ਪਈ ਜ਼ਰੂਰ ਆ ਜੀ, ਤੇ ਘੰਟਾ ਕੁ ਬਾਅਦ ਫਿਰ ਹੁਣ ਉੱਠ ਕੇ ਖੜ੍ਹੀ ਹੋ ਗਈ ਜਾਂ ਸ਼ਾਮ ਨੂੰ ਰੋਟੀ ਪਾਣੀ ਬਣਾਈ ਆ। ਹੁਣ ਉਹਨਾਂ ਨੂੰ ਹਸਪੀਟਲ 'ਚ ਦੇ ਕੇ ਆਏ ਆ ਤੇ ਹੁਣ ਉਹਨਾਂ ਨੂੰ ਦੇ ਕੇ ਆਏ ਆ। ਬਾਕੀ ਇਹ ਕਿ ਉਹਨਾਂ ਨੇ ਇਹ ਕਹਿਤਾ ਕਿ ਜੇ ਕੋਈ ਲੋੜ ਹੋਵੇ ਤਾਂ ਫੋਨ ਕਰ ਦਿਓ, ਰਾਤ ਨੂੰ ਐਮਰਜੈਂਸੀ ਕੁਛ ਵੀ ਹੋਵੇ ਫੋਨ ਕਰ ਦਿਓ ਤੇ ਅਸੀਂ ਆ ਜਾਂਗੇ। ਤੇ ਗਾਇਜ਼ ਪਲੀਜ਼ ਹੈਲਪ ਜ਼ਰੂਰ ਕਰਿਓ, ਜਿੰਨੀ ਕੁ ਹੋ ਸਕੇ ਉਨੀ ਕੁ ਜ਼ਰੂਰ ਕਰਿਓ ਪਲੀਜ਼ ਗਾਇਜ਼। Bye bye.